ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Langeri Mahalpur ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਦਰਬਾਰ ਬਾਬਾ ਸਾਈ ਘਿੰਨੇ ਸ਼ਾਹ ਜੀ ਦੇ ਸਥਾਨ ਤੇ ਸਾਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ 13 ਫਰਵਰੀ ਨੂੰ ਸਾਈਂ ਵਿਜੇ ਸ਼ਾਹ ਸਾਬਰੀ ਗੱਦੀ ਨਸ਼ੀਨ ਮੁੱਖ ਸੇਵਾਦਾਰ ਤੇ ਸਰਪ੍ਰਸਤ ਪਰਮਜੀਤ ਸਿੰਘ ਠੇਕੇਦਾਰ ਜੀ ਦੀ ਸਰਪ੍ਰਸਤੀ ਹੇਠ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਾਈਂ ਵਿਜੇ ਸ਼ਾਹ ਸਾਬਰੀ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ 12 ਫਰਵਰੀ ਨੂੰ ਚਿਰਾਗਾਂ ਦੀ ਰਸਮ ਅਦਾ ਹੋਵੇਗੀ ਅਤੇ 13 ਫਰਵਰੀ ਨੂੰ ਸਾਲਾਨਾ ਜੋੜ ਮੇਲਾ ਕਰਵਾਇਆ ਜਾਵੇਗਾ। ਉਹਨਾਂ ਦੱਸਿਆ ਕਿ ਇਸ ਮੌਕੇ ਸਾਈਂ ਬਿੱਲੂ ਸ਼ਾਹ ਸਾਬਰੀ ਵਿਸ਼ੇਸ਼ ਤੌਰ ਤੇ ਪਹੁੰਚਣਗੇ ਅਤੇ ਇਸ ਮੌਕੇ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਜੈਕਸ਼ਨ ਰੋੜੀ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨਗੇ ਅਤੇ OSD Charanjit Channi ਵੀ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਇਸ ਮੌਕੇ ਆਏ ਹੋਏ ਕਲਾਕਾਰ ਪੀਰਾਂ ਦੀ ਮਹਿਫਲ ਸਜਾਉਣਗੇ ਅਤੇ ਵੱਖ-ਵੱਖ ਦਰਬਾਰਾਂ ਤੋਂ ਫੱਕਰ ਫਕੀਰ ਹਾਜ਼ਰੀ ਭਰਨਗੇ। ਇਸ ਮੌਕੇ ਚਾਹ ਪਕੌੜੇ ਅਤੇ ਬਾਬਾ ਜੀ ਦੇ ਲੰਗਰ ਅਤੁੱਟ ਵਰਤਾਏ ਜਾਣਗੇ। ਇਸ ਮੌਕੇ ਸਾਈਂ ਪ੍ਰੇਮ ਸ਼ਾਹ ਚਾਂਦਤੂ ਬਾਹਮਣਾ, ਸੋਨੀ ਸਾਈਂ ਜੀ ਦਰਬਾਰ ਨੀਲਮਾਣਾ ਮਾਹਲਪੁਰ, ਬਲਵਿੰਦਰ ਮਰਵਾਹਾ ਕੌਂਸਲਰ ਵਾਰਡ ਨੰਬਰ 12, ਪ੍ਰਧਾਨ ਭਗਵਾਨ ਵਾਲਮੀਕ ਸਭਾ ਮਾਹਲਪੁਰ, ਸੰਦੀਪ ਕੁਮਾਰ ਬੰਟੀ ਮਾਹਲਪੁਰ ਆਦਿ ਇਸ ਮੌਕੇ ਹਾਜ਼ਰ ਸਨ। ਆਓ ਇਸ ਮੇਲੇ ਬਾਰੇ ਬਾਕੀ ਜਾਣਕਾਰੀ ਲੈਂਦੇ ਹਾਂ ਸਾਈਂ ਵਿਜੇ ਸ਼ਾਹ ਸਾਬਰੀ ਜੀ ਪਾਸੋਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur. Baba ji, ਜੋ ਦਰਬਾਰ ਬਾਬਾ ਸਾਈਂ ਘਿੰਨੇ ਸ਼ਾਹ ਜੀ ਦੇ ਸਥਾਨ ਤੇ ਇਹ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ, ਇਹ ਕਿੰਨੀ ਤਰੀਕ ਨੂੰ ਚਿਰਾਗਾਂ ਦੀ ਰਸਮ ਹੋ ਰਹੀ ਹੈ ਤੇ ਕਿੰਨੀ ਤਰੀਕ ਨੂੰ ਮਹਿਫਲ ਸਜੇਗੀ ਜੀ?
ਜੈਕਾਰਾ ਬਾਪੂ ਘਿੰਨੇ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਇਹ ਜੋ ਸਾਲਾਨਾ ਮੇਲਾ ਹੋ ਰਿਹਾ ਹੈ, ਕਾਫੀ ਸਮੇਂ ਤੋਂ ਮੇਲਾ ਚੱਲ ਰਿਹਾ ਹੈ। ਇਹ ਜਿਹੜਾ ਐਤਕੀ ਦਾ ਮੇਲਾ ਹੈਗਾ ਆ 2025 ਦੇ ਵਿੱਚ 12 ਫਰਵਰੀ ਨੂੰ ਸ਼ਾਮ ਨੂੰ 4 ਵਜੇ ਚਿਰਾਗ ਹੋਣਗੇ ਤੇ 13 ਫਰਵਰੀ ਨੂੰ ਮੇਲਾ ਹੁੰਮ ਹੁਮਾ ਕੇ ਕਰਾਇਆ ਜਾਵੇਗਾ, ਜਿਸ ਦੇ ਵਿੱਚ ਨਿਕਾਲ ਪਾਰਟੀਆਂ ਆਉਣਗੀਆਂ, ਕਵਾਲ ਪਾਰਟੀਆਂ ਆਉਣਗੀਆਂ ਤੇ ਗੋਰਾ ਭੇੜੂਆ ਉਹ ਸਾਡੇ ਕਲਾਕਾਰ ਹੈਗੇ ਆ, ਉਹ ਵੀ ਆਊਗੇ।
ਇਹ ਬਾਬਾ ਜੀ ਮੇਲਾ ਪੂਰੀ ਸੰਗਤ ਤੇ NRI ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਜੀ?
ਇਹ ਮੇਲਾ ਪਹਿਲਾਂ ਤੋਂ ਹੀ ਪੂਰੀ ਸੰਗਤ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਤੇ NRI ਵੀਰ ਜਿਹੜੇ ਸਾਡੇ ਬਾਹਰ ਵਿਦੇਸ਼ਾਂ 'ਚ ਬੈਠੇ ਆ, ਇਹ ਉਹਨਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ। 13 ਫਰਵਰੀ ਨੂੰ ਲੰਗਰ ਚਾਹ ਪਕੌੜੇ ਦਾ ਤੇ ਉਸ ਤੋਂ ਬਾਅਦ ਲੰਗਰ ਭੰਡਾਰਾ ਅਟੁੱਟ ਵਰਤਿਆ ਜਾਵੇਗਾ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਸਾਡੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਮਰਵਾਹਾ ਜੀ, MC ਸਾਹਿਬ ਮਾਲਪੁਰ ਤੋਂ ਪਹੁੰਚੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਸੰਦੀਪ ਬੰਟੀ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਉਹਨਾਂ ਦੇ ਨਾਲ ਹਾਜ਼ਰੀ ਭਰਨ ਆਏ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਜੀ। ਇਸ ਮੇਲੇ ਦੇ ਵਿੱਚ ਪੰਜਾਬ ਦੇ ਸੰਤ ਫਕੀਰ ਫੱਕਰ ਵੀ ਪਹੁੰਚਣਗੇ, ਜਿਸ ਦੇ ਵਿੱਚ ਜੱਸਾ ਬਾਬਾ ਜੀ ਲੰਮੇ ਕਾਣੇ ਤੋਂ ਪੰਜਾਬ ਦੇ ਪ੍ਰਧਾਨ ਸਾਧੂ ਸੰਤ ਸੰਪਰਦਾ ਦੇ, ਉਹ ਵੀ ਪਹੁੰਚਣਗੇ ਤੇ ਵਿਸ਼ੇਸ਼ ਤੌਰ ਤੇ ਸਾਡੇ ਗੁਰੂ ਜੀ ਬਿੱਲੂ ਸਾਈਂ ਜੀ ਲੱਖਪੁਰ ਲਗੇਰੀ ਵਿਸ਼ੇਸ਼ ਤੌਰ ਤੇ ਉਹ ਵੀ ਪਹੁੰਚਣਗੇ। ਜੈਕਾਰਾ ਬਾਪੂ ਘਿੰਨੇ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਬਲਵਿੰਦਰ ਮਰਵਾਹਾ ਜੀ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਦਰਬਾਰ ਬਾਬਾ ਸਾਈਂ ਘਿੰਨੇ ਸ਼ਾਹ ਜੀ ਦੇ ਅਸਥਾਨ ਤੇ ਪਹੁੰਚੇ ਹੋ। ਸੋ ਕੀ ਕਹਿਣਾ ਚਾਹੋਗੇ ਜੀ, ਕਿੱਧਰ ਨੂੰ ਇਸ ਦਰਬਾਰ ਤੇ ਮੇਲਾ ਹੋ ਰਿਹਾ ਤੇ ਹੋਰ ਜਾਣਕਾਰੀ ਦਿਓ ਜੀ।
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜੈ ਬਾਬਾ ਘਿੰਨੇ ਸ਼ਾਹ ਜੀ। ਸੋ 12 ਫਰਵਰੀ ਨੂੰ ਚਿਰਾਗ ਤੇ 13 ਫਰਵਰੀ ਨੂੰ ਜਿਹੜਾ ਵਾ ਮੇਲਾ ਆ ਬਾਬਾ ਘਿੰਨੇ ਸ਼ਾਹ ਜੀ ਦੇ ਦਰਬਾਰ ਤੇ। ਸੋ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀ ਰੌਣਕ ਵਧਾਓ। ਤੇ ਸਾਡੇ ਇਸ ਮੇਲੇ ਦੇ ਵਿੱਚ ਮੁੱਖ ਮਹਿਮਾਨ ਰਹਿਣਗੇ ਸਰਦਾਰ ਜੈ ਕਿਸ਼ਨ ਸਿੰਘ ਜੀ ਰੋੜੀ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ, ਪੰਜਾਬ ਸਰਕਾਰ। ਸੋ ਉਹਨਾਂ ਦੇ ਨਾਲ ਆਣਗੇ ਉਹਨਾਂ ਦੇ OSD Charanjit Singh Channi ਜੀ। ਸੋ ਜਿੱਥੇ ਦੂਰ ਦੁਰਾਡੇ ਤੋਂ ਸੰਗਤਾਂ ਨੇ ਪਹੁੰਚਣਾ, ਸੋ ਸਾਰੀਆਂ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦੇ ਹਾਂ ਵੀ ਜਰੂਰ ਪਹੁੰਚੋ। ਔਰ ਸਾਡੇ ਸਾਈਂ ਵਿਜੇ ਸ਼ਾਹ ਜੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਮੇਲਾ ਹੋਣਾ ਆ, ਸੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਸੇਵਾ ਕਰ ਰਹੇ ਨੇ ਦਰਬਾਰ ਦੀ ਸਾਈਂ ਵਿਜੇ ਸ਼ਾਹ ਜੀ, ਸੋ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਅੱਜ ਇੱਥੇ ਪਹੁੰਚਣ ਦਾ ਮੌਕਾ ਮਿਲਿਆ। ਸੋ ਜੈ ਬਾਪੂ ਘਿੰਨੇ ਸ਼ਾਹ ਜੀ।